ਚੱਲ ਹਾਂ ਤੈਨੂੰ ਮੈਂ ਦੱਸਾਂ ਜਰਾ ਕੁ। ਤੈਨੂੰ ਇੰਨੀ ਵਾਰੀ ਮੈਂ ਤੈਨੂੰ ਵੱਢਿਆ, ਤੈਨੂੰ ਫੇਰ ਨੀ ਕਿਤੇ ਮਾਸਾ ਜਿੰਨਾ ਵੀ ਤੈਨੂੰ ਕਿਤੇ ਲੱਗਦਾ। ਉਹਦੀਆਂ ਜੂਠੀਆਂ ਚੀਜ਼ਾਂ ਖਾਈ ਚਲੀ ਜਾਣਾ ਰਹਿਣਾ, ਤੈਨੂੰ ਕਦੀ ਕੁਛ ਮਿਲਿਆ ਤੇ ਨਹੀਂ ਮਿਲਿਆ ਤੈਨੂੰ? ਇਹ ਮੈਨੂੰ ਦੱਸ ਪਹਿਲਾਂ। ਤੂੰ ਆਖੇ ਲੱਗਣ ਤੂੰ ਗਿਆ ਆਇਆ ਵਾ, ਤੇਰੀ ਹੁਣ ਜੰਦ ਹੋਣ ਵਾਲੀ, ਹੋਰ ਕੋਈ ਨਹੀਂ ਹੈਗਾ। ਤੇਰੀਆਂ ਮੈਂ ਲੱਤਾਂ ਗੋਡੇ ਵੇਖੀ ਕਿਤੇ ਬੰਨ ਕੇ ਤੇ ਇੱਥੇ ਅੰਦਰ ਸੁੱਟਦੀ ਆ ਤੈਨੂੰ ਮੈਂ। ਏਦਾਂ ਹੀ ਏਦਾਂ ਹੀ ਕਰਨ ਜੋਗਾ ਵਾਂ ਤੂੰ। ਤੇ ਇਹ ਵੀ ਸੁਣ ਲੈ ਮੇਰੀ ਗੱਲ, ਤੇ ਹੁਣ ਤੇਰੇ ਡੈਡੀ ਨੇ ਕੀਤਾ ਫੋਨ, ਤੂੰ ਉਹਨੇ ਦਿਹਾੜੀ ਡੰਗ ਜਾਣਾ ਆ, ਤੇ ਤੈਨੂੰ ਮੈਂ ਕੁਝ ਨਹੀਂ ਮੰਗਾ ਕੇ ਦੇਣਾ। ਅੱਗੇ ਤੇਰੇ ਵਾਸਤੇ ਲਿਆਉਂਦਾ ਸੀ ਖਿਡੌਣੇ ਖਡਾਣੇ ਚੋਕਲੇਟਾਂ, ਤੇ ਹੁਣ ਤੈਨੂੰ ਭੁੱਖਾ ਅੰਦਰ ਮਾਰੂੰਗੀ। ਆਖੂ ਵੀ ਦਾਦੀ ਦਾ ਤੇ ਭੂਆ ਦਾ ਬਣਦਾ ਹੀ ਤੇ ਤੈਨੂੰ ਨਾ ਹੁਣ ਕੁਝ ਵੀ ਮਿਲਿਆ। ਤੇ ਆਖੇ ਲੱਗਦੇ ਤਾਂ ਚੜ ਕੇ ਮੰਜੀ ਤੇ ਬਹਿ, ਛੱਤਰ ਬੜਾ ਮੈਂ ਤੇਰੇ ਦੁਆਲੇ ਵਾਹੁਣਾ ਤੇਰੇ ਦੁਆਲੇ।
ਮੰਮੀ ਜੀ, ਮੈਂ ਕੀਤਾ ਕੀ? ਤੂੰ ਤੇ ਮੈਨੂੰ ਕੁੱਟੀ ਜਾਣ ਡੇ ਆ।
ਅਜੇ ਕੀਤਾ ਕੀ? ਤੈਨੂੰ ਹੁਣ ਮੈਂ ਦੱਸਾਂ ਤੂੰ ਕੀਤਾ ਕੀ ਨਹੀਂਗਾ। ਜਦੋਂ ਬਾਹਰ ਚੀਜ਼ਾਂ ਖਾਣ ਡਿਆ ਸੀ, ਉਹ ਤੈਨੂੰ ਲੰਘਦੀਆਂ ਸੀ।
ਮੈਂ ਤੇ ਖਾਧਾ ਹੀ ਕੁੱਖ ਨਹੀਂ। ਦਾਦੀ ਨੇ ਨਿਮਕਾ ਲੈ ਕੇ ਦਿੱਤਾ, ਬਿਸਕੁਟ ਲੈ ਕੇ, ਨਿਮਕਾ ਤੁਸੀਂ ਉਹ ਤੁਸੀਂ ਰੋੜਤਾ ਤੇ ਮੈਂ
ਡੋਲ ਤਾਂ ਮੈਂ ਮਾਰਨੀ ਚਪੇੜ, ਮੇਰੇ ਗਾੜੀ ਤੂੰ ਜ਼ਿਆਦਾ ਹੀ ਬੋਲਣ ਲੱਗ ਪਿਆ ਵਾ। ਤੈਨੂੰ ਸਜ਼ਾ ਇਹੋ ਹੀ ਆ, ਤੈਨੂੰ ਮੈਂ ਅੰਦਰੋਂ ਨਹੀਂ ਨਿਕਲਣ ਦੇਣਾ, ਨਾ ਤੈਨੂੰ ਮੈਂ ਵੇਖਣ ਦੇਣਾ ਟੀਵੀ, ਤੇ ਬਾਹਰ ਨਹੀਂ ਨਿਕਲਣਾ। ਮੈਂ ਲੱਗੀ ਹੁਣ ਕੁੰਡਾ ਮਾਰਨ।
ਮੰਮੀ ਜੀ, ਏਦਾਂ ਨਾ ਕਰੋ, ਮੈਂ ਕੁਛ ਨਹੀਂ, ਅੱਗੇ ਤੋਂ ਪਤਾ ਨਹੀਂ ਕੋ ਕਰਦਾ।
ਤੂੰ ਵੱਡਾ ਜ਼ਿਆਦਾ ਦਾਦੀ ਦਾ ਤੇ ਭੂਆ ਦਾ ਹੇਜਲਾ ਬਣਦਾ, ਜੀ ਕਦੇ ਮਾਰ ਮਾਰ ਕੇ ਨਾ ਚਪੇੜਾਂ ਤੈਨੂੰ ਫੰਡ ਦਵਾਂ ਇੱਥੇ ਤੈਨੂੰ ਮੈਂ। ਤੂੰ ਤੇ ਕਿਤੇ ਮੇਰੇ ਆਖੇ ਲੱਗਣੋਂ ਗਿਆ ਆਇਆ ਵਾ। ਨਾਲੇ ਲੱਗੀ ਤੇਰੇ ਪਿਓ ਨੂੰ ਫੋਨ ਵੀ ਇਹ ਦਾਦੀ ਦਾ ਤੇ ਭੂਆ ਦਾ ਬਣਿਆ ਈ ਚਮਚਾ, ਤੇ ਮੇਰੇ ਨੀ ਉਹ ਤੂੰ ਆਖੇ ਲੱਗਦਾ। ਤੈਨੂੰ ਸਮਝਾ ਲੋ, ਜੇ ਸਮਝਾ ਲੋਗੇ ਤੇ ਠੀਕ ਆ, ਤੇ ਨਹੀਂ ਤੇ ਮੈਂ ਇਹਦੀਆਂ ਲੱਤਾਂ ਤੋੜ ਦੇਣੀਆਂ ਈ ਓ।
ਨਹੀਂ ਨਹੀਂ ਮੰਮੀ ਜੀ, ਪਾਪਾ ਨੂੰ ਨਾ ਫੋਨ ਲਾਇਆ, ਉਹਨਾਂ ਨੇ ਗੁੱਸਾ ਬੜਾ ਭੈੜਾ ਵਾ। ਪਹਿਲਾਂ ਤੁਸੀਂ ਕੁੱਟਤਾ, ਉਹਨਾਂ ਨੇ ਆਣ ਕੇ ਮੈਨੂੰ ਫੇਰ ਕੁੱਟ ਦੇਣਾ ਵਾ।
ਤੂੰ ਇੰਨਾ ਜੇ ਡਰਦਾ ਹੋਵੇਂ ਨਾ ਤੇ ਤੂੰ ਮੇਰੇ ਆਖੇ ਲੱਗੇ, ਤੇਰਾ ਡਰ ਡੁੱਕਰ ਹਟ ਗਿਆ ਵਾ, ਹੁਣ ਉਹੋ ਹੀ ਤੈਨੂੰ ਆ ਕੇ ਸੁਧਾਰੂਗਾ। ਮੇਰੀਆਂ ਅੱਖਾਂ ਤੋਂ ਬਾਹਰ ਹੋ ਗਿਆ ਵਾ ਤੂੰ ਹੁਣ।
ਮੰਮੀ ਜੀ, ਅੱਜ ਤੋਂ ਬਾਅਦ ਨਹੀਂ ਮੈਂ ਇਦਾਂ ਕਰਦਾ, ਨਾ ਮੈਂ ਭੂਆ ਨੂੰ ਕਵਾਉਂਗਾ, ਨਾ ਮੈਂ ਦਾਦੀ ਜੀ ਨੂੰ ਕਵਾਉਂਗਾ।
ਪਰਾਂ ਹੋ ਗਏ ਨਾ ਤੇ ਬਹਿ ਜਾ, ਮੇਰੇ ਗਾੜੀ ਹੋ ਨਾ ਚੰਬੜ। ਤੇ ਏਦਾਂ ਵਾ ਵੀ ਜਿਹੜਾ ਖਾਦਾ ਪੀਤਾ ਨਾ ਜਿਹੜਾ ਤੂੰ, ਤੇਰੇ ਦਿਹਾੜੀ ਉਹੋ ਹੀ ਨੀ ਅੰਦਰੋਂ ਜਾਣਾ, ਤੇ ਤੇਰੀ ਸਜ਼ਾ ਇਹ ਵੀ ਅੰਦਰੇ ਬਹਿ ਜਾ ਚੁੱਪ ਕਰਕੇ, ਤੇ ਮੈਂ ਲੱਗੀ ਹੁਣ ਕੁੰਡਾ ਮਾਰਨ।
ਨਾ ਨਾ ਮਾਰਿਓ ਗੁੰਡਾ ਮੰਮੀ ਜੀ, ਨਾ ਮਾਰਿਓ।
ਕਿਉਂ ਨਾ ਮਾਰਿਓ?
ਮੰਮੀ ਜੀ, ਨਾ ਗੁੰਡਾ ਮਾਰਿਓ।
ਤੈਨੂੰ ਤੈਨੂੰ ਅਕਲ ਹੀ ਹੋਣੀ ਆਉਣੀ ਆ। ਚੱਲ ਬੈਠਾ ਰਹੋ ਆਰਾਮ ਨਾਲ। ਲਹੂ ਹੀ ਪੀਤਾ ਵਾ ਮੇਰਾ, ਇਹੋ ਸਜ਼ਾ ਤੈਨੂੰ ਹੁਣ ਚਾਹੀਦੀ ਅੰਦਰ।
ਹਾਂ ਹਾਏ ਭਾਬੀ ਜੀ, ਇਹ ਕੀ ਕਰਨ ਡੇ? ਕੁੰਡਾ ਕਿਉਂ ਮਾਰਨ ਡੇ? ਕਿਉਂ ਤੁਸੀਂ ਮੁੰਡੇ ਨੂੰ ਅੰਦਰ ਬੰਦ ਕਰਨ ਡਏ ਆ?
ਬਹੁਤੀ ਨਾ ਭੋਲੀ ਨਾ ਬਣ, ਤੈਨੂੰ ਹੀ ਪਤਾ ਵਾ ਵੀ ਕਿਹੜੇ ਕਾਰਨ ਉਹਨੂੰ ਖਿੱਚ ਕੇ ਖੜਿਆ ਵਾ। ਜਿੰਨਾ ਚਮਚਾ ਬਣਿਆ ਤੁਹਾਡਾ ਬਣ ਗਿਆ, ਜੂਠੀਆਂ ਮਿੱਠੀਆਂ ਚੀਜ਼ਾਂ ਉਹਨੂੰ ਜੋ ਦੇਈ ਜਾਂਦੀ ਸੀ, ਤੇ ਜੇ ਉਹ ਕਹਿੰਦੀ ਤੇ ਕੋਈ ਨਹੀਂ ਅੰਦਰੋਂ ਹੈਗੇ ਆ, ਮੈਂ ਤੈਨੂੰ ਜਸ਼ਨ ਹੋਰ ਲਿਆ ਦਿੰਨੀ ਆ। ਉਹ ਪਲੇਟਾਂ ਤੇ ਪਿਆ ਤੇ ਸਾਰਾ ਸਮਾਨ ਉਹਨੂੰ ਮੁੰਡੇ ਨੂੰ ਫੜਾਤਾ। ਇਹੋ ਸਜ਼ਾ ਦਿੱਤੀ ਹੁਣ ਉਹਨੂੰ ਅੰਦਰ ਮੈਂ।
ਵੇਖੋ ਭਾਬੀ ਜੀ, ਤੁਹਾਡਾ ਮੁੰਡਾ ਵਾ, ਤੁਹਾਨੂੰ ਮਾਸਾ ਦੁੱਖ ਨਹੀਂ ਲੱਗਣ ਡਿਆ? ਮੈਨੂੰ ਇੰਨਾ ਹੋਣ ਡਿਆ, ਤੁਸੀਂ ਤੇ ਉਹਨੂੰ ਜੰਮਿਆ ਵਾ ਫਿਰ ਵੀ।
ਜੰਮਿਆ ਨਾ ਤੇ ਮੈਂ ਆਪੇ ਉਹਨੂੰ ਸੁਧਾਰ ਲੂੰਗੀ, ਤੇ ਤੂੰ ਬਹੁਤੀ ਹੇਜ ਨਹੀਂ ਨਾ ਉਹਦੀ ਬਣ, ਬਹਿ ਜਾ ਚੁੱਪ ਕਰਕੇ, ਆਪਣਾ ਕੰਮ ਕਰ ਜਾ ਕੇ ਜਿਹੜਾ ਤੈਨੂੰ ਦੱਸਿਆ ਵਾ।
ਹਾਏ, ਮੰਮਾ ਨੇ ਮੈਨੂੰ ਅੰਦਰ ਬੰਦ ਕਰਤਾ ਵਾ, ਹੁਣ ਪਤਾ ਵੀ ਨਹੀਂ ਕੁਛ ਖਾਣ ਨੂੰ ਵੀ ਦੇਣਗੇ ਤੇ ਇਦਾਂ ਭੁੱਖਾ ਹੀ ਰਹਿਣਾ ਪਊਗਾ। ਮੈਂ ਤੇ ਐਵੇਂ ਨਾ ਦਾਦੀ ਜੀ ਨੂੰ ਤੇ ਭੂਆ ਜੀ ਨੂੰ ਕਵਾ ਲਿਆ, ਮੈਂ ਐਵੇਂ ਉਹਨਾਂ ਲਾਗੇ ਆਣ ਕੇ ਬਹਿ ਗਿਆ। ਮੈਨੂੰ ਪਤਾ ਵੀ ਸੀ ਮੰਮਾ ਉਹਨਾਂ ਨਾਲ ਨਫ਼ਰਤ ਕਰਦੇ ਆ, ਮੈਂ ਤੇ ਐਵੇਂ ਬਹਿ ਗਿਆ।
ਕੰਮ ਤੇ ਭਾਬੀ ਜੀ ਮੈਂ ਕਰ ਲੂੰਗੀ, ਕੰਮ ਤੋਂ ਤੇ ਤੁਹਾਨੂੰ ਪਤਾ ਮੈਂ ਰਹਿਣ ਨਹੀਂ ਦਿੰਦੀ ਵੀ, ਪਰ ਉਹ ਵਿਚਾਰਾ ਸਕੂਲੋਂ ਆਇਆ, ਨਿਆਣਾ ਵਾ, ਥੱਕਾ ਟੁੱਟਾ ਆਇਆ ਵਾ, ਉਹਨੇ ਖੇਡਣ ਮੱਲਣ ਵੀ ਜਾਣਾ ਵਾ, ਨਿਆਣੇ ਦਾ ਮਨ ਹੋਰ ਹੋਰ ਪਾਸੇ ਪੈਂਦਾ। ਕਿੱਦਾਂ ਤੁਸੀਂ ਇਹਨੂੰ ਅੰਦਰ ਤਾੜਤਾ ਵਾ, ਕੀ ਉਹਦੇ ਮਨ ਤੇ ਬੀਤੂਗੀ?
ਕੋਈ ਨਹੀਂ ਉਹਦੇ ਮਨ ਤੇ ਬੀਤਦੀ, ਤੂੰ ਬਹੁਤੀ ਹੇਜਲੀ ਨਾ ਬਣ, ਉਹਨੂੰ ਮੈਂ ਆਪੇ ਸਮਝਾ ਲੂੰਗੀ। ਜੇ ਸਮਝਣਾ ਹੋਊਗਾ ਨਾ ਤੇ ਸਮਝੂਗਾ, ਨਹੀਂ ਤੇ ਇੰਨਾ ਵਾਇਆ ਜੋਗਾ ਰਹੂਗਾ।
ਤੇ ਜੇ ਉਹਨੂੰ ਕੁਝ ਹੋ ਗਿਆ ਤੇ ਫਿਰ ਡਰ ਡੁਰ ਗਿਆ ਤੇ?
ਕਿਤੇ ਨਹੀਂ ਡਰਦਾ। ਤੇ ਬਾਕੀ ਰਹੀ ਮੇਰੇ ਮੁੰਡੇ ਦੀ ਗੱਲ, ਜੇ ਉਹਨੂੰ ਕੁਝ ਹੋ ਗਿਆ ਨਾ ਤੇ ਸਾਰਾ ਭਾਂਡਾ ਮੈਂ ਤੇਰੇ ਸਿਰ ਤੇ ਭੰਨਣਾ ਵਾ।
ਮੇਰੇ ਸਿਰ ਭਾਂਡਾ ਕਾਹਦਾ ਭੱਜਣਾ ਭਾਬੀ ਜੀ? ਕੀ ਮਾਸਾ ਨਿਆਣੇ ਨੂੰ ਮੂੰਹ 'ਚ ਪਾਉਣ ਨੂੰ ਖਾਣ ਨੂੰ ਦੇਤਾ ਤੁਸੀਂ ਤੇ ਉਹ ਵੀ ਨੀ ਉਹਦੇ ਮੂੰਹ 'ਚ ਪੈਣ ਦਿੱਤਾ, ਖੋ ਕੇ ਤੇ ਸਾਨੂੰ ਫੜਾਤਾ ਵਾ।
ਬਹੁਤੀ ਨਾ ਜ਼ਬਾਨ ਨਾ ਲੜਾ ਮੇਰੇ ਨਾਲ, ਜਿਹੜੀ ਕਾਚ ਹੈਗੀ ਨਾ ਉਸੇ ਕਾਚ ਦੇ ਮਾਰ ਕੇ ਨਾ ਚਪੇੜ ਤੇ ਮੰਜੀ ਦੇ ਥੱਲੇ ਵਾੜ ਦੂੰਗੀ। ਰਮਾਨ ਨਾਲ ਬਹਿ ਜਾ।
ਉਹ ਵੀ ਇੱਕ ਇਨਸਾਨ ਹੀ ਆ, ਭੂਆ ਕਿੰਨਾ ਮੇਰੇ ਨਾਲ ਪਿਆਰ ਕਰਦੇ ਆ, ਪਰ ਮੰਮਾ ਜੀ ਉਹਨਾਂ ਨੂੰ ਚੰਗਾ ਨਹੀਂ ਸਮਝਦੇ। ਹੁਣ ਮੇਰੀ ਵਜ੍ਹਾ ਕਰਕੇ ਭੂਈ ਹੋਣਾਂ ਨੂੰ ਗਾਲਾਂ ਪੈ ਜਾਣੀਆਂ ਵਾ। ਇਹ ਤੋਂ ਚੰਗਾ ਹੁਣ ਮੈਂ ਕੋਈ ਗਲਤੀ ਨਹੀਂ ਕਰਿਆ ਕਰਨੀ।
ਡੇਲੇ ਕੱਢਦੀ, ਨਾਲੇ ਮੇਰੀ ਬਰਾਬਰੀ ਕਰਨ ਡੀਆਂ, ਮੇਰੇ ਵੱਲ ਵੇਖ ਵੇਖ ਡੇਲੇ ਕੱਢਦੀ ਆਂ। ਡੇਲੇ ਕੱਢ ਆਪਣੀ ਮਾਂ ਵੱਲ ਜਿਹਨੇ ਤੈਨੂੰ ਸਿਰ ਤੇ ਚੜਾਇਆ ਵਾ। ਜਿਹੜਾ ਮੁੰਡੇ ਨੂੰ ਕੁੱਟਿਆ ਨਾ ਸਿਰਫ ਤੇਰੇ ਕਰਕੇ, ਤੇਰੇ ਪਵਾੜੇ ਆ। ਮੈਂ ਤਾਂ ਆਪਣੇ ਕਦੇ ਪੁੱਤ ਨੂੰ ਫੁੱਲ ਦੀ ਚਪੇੜ ਨਾ ਕਿਤੇ ਮਾਰਾਂ, ਤੇ ਅੱਜ ਤੇਰੀ ਵਜ੍ਹਾ ਨਾਲ ਜਿੰਨੀ ਆ ਹੋਈ ਆ ਤੇਰਾ ਕਰਕੇ ਹੋਈ ਉਹ।
ਹੁਣ ਜਿੱਦਾਂ ਮੰਮਾ ਕਿਹਾ ਕਰਨਗੇ ਹੁਣ ਮੈਂ ਉੱਦਾਂ ਕਰਿਆ ਕਰਨਾ। ਮੁੜ ਕੇ ਮੰਮਾ ਮੈਨੂੰ ਕੁੱਟਦੇ ਬੜੇ ਆ ਤੇ ਨਾਲੇ ਪਾਪਾ ਨੂੰ ਫੋਨ ਲਾ ਕੇ ਤੇ ਮੇਰੀਆਂ ਹੋਰ ਸ਼ਿਕਾਇਤਾਂ ਲਾ ਦਿੰਦੇ ਆ।
ਜੇ ਮੇਰਾ ਕਰਕੇ ਕੁੱਟਿਆ ਨਾ ਤੁਸੀਂ ਤੇ ਮੈਂ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਦੀ ਆ, ਪਰ ਮੁੰਡੇ ਨੂੰ ਨਾ ਕੁੱਟਿਆ ਕਰੋ ਵੀ, ਮੇਰੇ ਕੋ ਨਹੀਂ ਵੇਖਿਆ ਜਾਂਦਾ ਜਦੋਂ ਤੁਸੀਂ ਉਹਨੂੰ ਕੁੱਟਦੇ। ਕਿੱਦਾਂ ਤੁਸੀਂ ਉਹਦੇ ਚਪੇੜਾਂ ਛੱਡੀਆਂ ਵਾ।
ਨੀ ਰਾਜ, ਨੀ ਰਾਜ, ਰੱਬ ਤੋਂ ਡਰ ਨੀ, ਕੀ ਤੂੰ ਆਖਰ ਲਿਆਂਦੀ ਆ?
ਕੁੱਟਣ ਦੀ ਅਜੇ ਤੇ ਉਹਦੀ ਮੈਂ ਲੱਤਾਂ ਤੋੜਨੀਆਂ ਵਾ।
ਕਦੇ ਦੀ ਮੈਂ ਸੁਣ ਡਈ, ਤੇਰੇ ਮੂੰਹ ਵੱਲ ਵੇਖਣ ਡਈ ਸਗੋਂ।
ਕਾਹਦੀ ਆਖਰ ਲਿਆਂਦੀ ਮੰਮੀ? ਤੁਸੀਂ ਵੀ ਘੋੜੇ ਸਵਾਰ ਚੜ ਕੇ ਆ ਗਏ। ਗੱਲ ਤੇ ਮੈਂ ਕਵਲ ਨਾਲ ਕਰਨ ਡਈ ਆ, ਇਹਦੀ ਵਜ੍ਹਾ ਕਰਕੇ ਅੱਜ ਮੈਂ ਮੁੰਡਾ ਕੁੱਟਿਆ ਵਾ।
ਕੀ- ਕੀ ਇਹਦੀ ਵਜ੍ਹਾ ਵਾ, ਮੈਨੂੰ ਦੱਸ ਹਾਂ। ਕਵਲ ਨਾਲ ਗੱਲ ਕਰਨ ਡਈ, ਮੇਰੇ ਨਾਲ ਕਰਿਆ ਕਰ ਹਾਂ ਜਿਹੜੀ ਗੱਲ ਵਾ। ਕਵਲ ਤੇ ਤੇਰਾ ਜ਼ੋਰ ਚੱਲ ਜਾਂਦਾ ਵਾ।
ਤੁਹਾਡੇ ਨਾਲ ਨਹੀਂ, ਤੁਹਾਡੇ ਨਾਲ ਕਿਹੜੀ ਗੱਲ ਕਰਾਂ? ਉਦਣ ਤੋਂ ਗੱਲ ਤੇ ਹਾਂ ਹੋਈ ਆ ਕਿ ਮੈਂ ਜੂਠਾ ਮਿੱਠਾ ਚੀਜ਼ ਨੂੰ ਨਹੀਂ ਖਾਣ ਦਿੱਤੀ। ਹਾਂ ਹਾਂ ਉਹਨੂੰ ਖਾਣ ਕਿਉਂ ਨਹੀਂ ਦਿੰਦੇ ਤੁਸੀਂ? ਮੈਂ ਉਹਨੂੰ ਵਰਜਣਾ ਨਹੀਂਗਾ, ਜੇ ਉਹਨੂੰ ਮੈਂ ਨਾ ਵਰਜੂ ਕੌਣ ਵਰਜੂਗਾ? ਉਹ ਤੁਹਾਡੇ ਮਗਰ ਲੱਗਾ ਰਵੇ, ਤੁਹਾਡਾ ਹੀ ਚਮਚਾ ਬਣਿਆ ਰਵੇ।
ਤੇ ਕੀ ਗੱਲ, ਸਾਡਾ ਨੀ ਕੁਛ ਲੱਗਦਾ? ਅਸੀਂ ਘਰੋਂ ਬਾਹਰੋਂ ਕੱਢੇ ਆ ਤੇ ਅਸੀਂ ਕੁਛ ਨੀ, ਅਸੀਂ ਚੰਗੇ ਨੀ ਕਿ ਲੱਗਦੇ, ਨਾ ਤੈਨੂੰ ਲੱਗਦੇ ਨਾ ਅਸੀਂ ਉਹਨੂੰ ਲੱਗਦੇ ਆ। ਉਹ ਸਾ- ਸਾਡੇ ਲਾਗੇ ਬਹਿੰਦਾ ਬਹਿਣ ਦੇ, ਪਿਆਰ ਮੁਹੱਬਤ ਬਣਦਾ ਵਾ।
ਜੇ ਜੇ ਤੁਹਾਡਾ ਮੰਮੀ ਮੰਮੀ ਜੇ ਤੁਹਾਡਾ ਕੁਝ ਲੱਗਦਾ ਹੋਵੇ ਨਾ ਤਾਂ ਉਹਨੂੰ ਸਵਾਦ ਨਾਲ ਚੀਜ਼ ਕੋਈ ਲਿਆ ਕੇ ਦਿੰਦੀ ਆ। ਉਹ ਵੀ ਹੀ ਭੁਜੀਆ ਤੇ ਬਿਸਕੁਟ ਗਾੜੀ ਰੱਖ ਦਿੰਦੇ, ਉਹ ਹਲਕਾਇਆ ਵੀ ਉਹਨੂੰ ਉਹ ਪੈ ਗਏ, ਉਹ ਲੇਜ ਹੀ।
ਜੀ ਭਾਬੀ ਜੀ ਨੇ ਨਾ ਜਸ਼ਨ ਨੂੰ ਅੰਦਰ ਬੰਦ ਕਰਤਾ ਵਾ।
ਉਹ ਅੰਦਰ ਬੰਦ ਕਰਤਾ ਵਾ?
ਤੇ ਜੇ ਉਹਨੂੰ
ਨਿਆਣਾ ਵਾ, ਜੇ ਕੋਈ ਹੋ ਜੂ ਤੇ ਫੇਰ?
ਭਾਬੀ ਜੀ ਮੈਨੂੰ ਖੋਲ ਲੈਣ ਦੋ ਬੂਹਾ।
ਜਾ ਨੀ ਵਿਆਹ ਉੱਧਰ ਜਾ ਕੇ ਆਰਾਮ ਨਾਲ।
ਚੱਲ ਉਹਨੂੰ ਨੀ ਖੋਲਣ ਦੇ।
ਆਹੋ, ਤੂੰ ਵੱਡੀ ਚਲਾਕ ਤੂੰ।
ਆ ਰਾਜ, ਆ ਕਿੱਦਾਂ ਦੀ ਗੱਲ ਹੋਈ?
ਉਹਦੀ ਮਾਂ ਮੈਂ ਵਾਂ, ਬਹੁਤੀਆਂ ਮਾਵਾਂ ਨਾ ਉਹਦੀਆਂ ਬਣੋ। ਮੈਨੂੰ ਪਤਾ ਮੈਂ ਉਹਨੂੰ ਕਿੱਦਾਂ ਸੁਧਾਰਨਾ ਵਾ।
ਕਿੱਦਾਂ ਕੁੜੀ ਨੂੰ ਚੁੱਕ ਕੇ ਮਾਰਿਆ, ਜੇ ਉਹਨੂੰ ਸੱਟ ਪੇਟ ਲੱਗ ਜਾਂਦੀ ਤੇ ਫੇਰ?
ਅੱਗੇ ਨਹੀਂ ਤੁਹਾਨੂੰ ਪਤਾ ਮੰਮੀ, ਮਤਲਬ ਜਿੱਦਾਂ ਮੈਂ ਵਾੜ ਦਿੱਤਾ ਨਾ ਉਹਨੂੰ, ਉਹ ਮੈਨੂੰ ਪਤਾ ਵਾ ਮੈਂ ਉਹਨੂੰ ਕੱਢਾਂ ਜਾਂ ਨਾ ਕੱਢਾਂ।
ਖੋਲਾਂ ਬੂਹਾ, ਕੱਢਣਾ ਕਿਉਂ ਨਹੀਂ ਮੁੰਡੇ ਨੂੰ? ਕੱਢ ਹਾਂ।
ਮੰਮੀ, ਤੁਹਾਨੂੰ ਮੈਂ ਕਹਿ ਤਾ ਵੀ ਤੁਸੀਂ ਪਰਾਂ ਹੋ ਜਾਓ। ਤੁਹਾਡਾ ਕੀ ਇਰਾਦਾ ਵੀ ਤੁਹਾਡੇ ਵੱਲ ਆ ਜੇ, ਤੁਹਾਡੇ ਆਖੇ ਲੱਗਿਆ ਕਰੇ? ਤੁਹਾਡੀਆਂ ਗੱਲਾਂ 'ਚ ਨਹੀਂ ਆਉਣਾ। ਮੈਂ ਹੁਣ ਰਹੂਗਾ ਤੇ ਮੇਰੀਆਂ ਗੱਲਾਂ 'ਚ ਰਹੂਗਾ। ਹੁਣ ਤੁਹਾਡਾ ਚਮਚਾ ਨਹੀਂ ਮੈਂ ਬਣਨ ਦਿੰਦੀ ਉਹਨੂੰ ਮੈਂ।
ਅੜੀਏ ਹੱਦ ਹੋ ਗਈ ਆ, ਅਸੀਂ ਉਹਨੂੰ ਮਾੜਾ ਸਮਝਦੇ ਆ? ਅਸੀਂ ਤਾਂ ਉਹਨੂੰ ਆਪਣੇ ਪੁੱਤ ਨਾਲੋਂ ਵੀ ਚੰਗਾ ਸਮਝਦੇ ਆ, ਧੀ ਨਾਲੋਂ ਵੀ ਮੈਂ ਚੰਗਾ ਸਮਝਦੀ। ਇਹ ਕਿੱਦਾਂ ਦੀ ਗੱਲ ਹੋਈ ਵੀ ਮੈਂ ਬੂਹਾ ਨਹੀਂ ਖੋਲਣ ਦੇਣਾ?
ਕੋਈ ਚੰਗਾ ਨਹੀਂਗਾ ਸਮਝਦਾ, ਤੁਸੀਂ ਆਪਣਾ ਕੰਮ ਕਰੋ ਚੰਗਾ। ਮੈਂ ਕੱਢ ਲੂੰਗੀ, ਮੇਰਾ ਪੁੱਤ ਵਾ ਨਾ, ਮੈਂ ਆਪੇ ਕੱਢ ਲੂੰ ਜਦੋਂ ਮੈਨੂੰ ਦਰੇਗ ਆਊਗਾ। ਕੋਈ ਤੁਹਾਨੂੰ ਉਹਦਾ ਦਰੇਗ ਨਹੀਂਗਾ, ਆਪਣੇ ਆਪਣੇ ਕੰਮ ਕਰੋ ਜਾ ਕੇ।
ਨਹੀਂ ਤੇ ਤੇਰਾ ਪੁੱਤ ਤੇ ਸਾਡਾ ਨਹੀਂ ਲੱਗਦਾ ਕੋ? ਸਾਡਾ ਵੀ ਲੱਗਦਾ ਅੜੀਏ। ਸਾਡੀਆਂ ਅੰਦਰਾਂ ਨੂੰ ਪੁੱਛ ਕੇ ਵੇਖ, ਤੂੰ ਅੰਦਰ ਦਿੱਤਾ ਵਾ, ਕਿਹੜੀ ਗੱਲ ਤੋਂ ਦਿੱਤਾ ਵਾ?
ਅੰਦਰ ਦਵਾਂ ਜਾਂ ਬਾਹਰ ਕੱਢਾਂ, ਉਹ ਮੇਰੀ ਮਰਜ਼ੀ ਆ। ਤੁਸੀਂ ਬਹੁਤੀਆਂ ਐਡੀਆਂ ਹੇਜਲੀਆਂ ਨਾ ਬਣੋ ਉਹਦੀਆਂ।
ਕੀ ਗੱਲ ਹੇਜਲੀਆਂ ਨਾ ਬਣੀਏ? ਘੜੀ ਮੁੜੀ ਇਹੋ ਗੱਲ ਤੂੰ ਕਹਿ ਦਿੰਨੀ, ਤੁਸੀਂ ਹੇਜਲੀਆਂ ਨਾ ਬਣੋ, ਹੇਜਲੀਆਂ ਨਾ ਬਣੋ। ਕਿੱਦਾਂ ਨਾ ਹੇਜਲੀਆਂ ਬਣੀਏ?
ਬਹੁਤਾ ਨਾ ਹੇਜ ਨਾ ਜਗਾਓ ਉੱਤੇ, ਠੀਕ ਵਾ? ਤੁਹਾਡਾ ਇਰਾਦਾ ਨਾ ਵੀ ਸਾਡਾ ਚਮਚਾ ਬਣੇ, ਉਹ ਤੇ ਨਹੀਂ ਹੁਣ ਮੈਂ ਬਣਨ ਦੇਣਾ। ਜਾਂ ਤੇ ਹੁਣ ਮੇਰੀਆਂ ਸੁਣ ਲੂਗਾ ਤੇ ਜਾਂ ਉਹ ਤੁਹਾਡੀਆਂ ਸੁਣੂਗਾ। ਇੱਕ ਬੰਨੇ ਅੱਜ ਮੈਂ ਸਿਰੇ ਗੱਲ ਉਹਦੀ ਲਾ ਦੇਣੀ ਆ।
ਸਿਰੇ ਤੂੰ ਕਿੱਦਾਂ ਲਾ ਦੇਗੀ? ਇਹ ਵੀ ਗੱਲ ਰੱਖੀ ਯਾਦ, ਆ ਲੈਂਦੇ ਮੁੰਡੇ ਨੂੰ, ਜੇ ਤੈਨੂੰ ਗੁੱਤੋਂ ਫੜ ਕੇ ਨਾ ਨਾ ਬਾਹਰ ਕੱਢੂਗਾ ਤਾਂ ਤੂੰ ਕੀ ਯਾਦ ਕਰੇਂਗੀ?
ਅੱਛਾ, ਅੱਗੇ ਪੋਤੇ ਨੂੰ ਮਗਰ ਲਾ ਲਿਆ ਤੇ ਹੁਣ ਮੁੰਡੇ ਨੂੰ ਲਾ ਲਿਆ। ਉਹ ਨਾ ਮਾਤਾ ਤੇਰੇ ਮਗਰ ਲੱਗਾ, ਉਹ ਸੁਣੂ ਤੇ ਹੁਣ ਮੇਰੀਆਂ ਹੀ ਸੁਣੂਗਾ, ਹੁਣ ਤੁਹਾਡੀਆਂ ਨਾ ਉਹਨੇ ਸੁਣੀਆਂ।
ਸੁਣ ਲੈ ਗੱਲਾਂ, ਲੱਗੀ ਭਾਬੀ ਦਾ ਹੇਜ ਜਗਾਉਣ, ਮੈਂ ਕੱਢਣੀ ਅੰਦਰੋਂ ਜਾ ਕੇ।
ਭਾਬੀ ਜੀ, ਤੁਸੀਂ ਜਸ਼ਨ ਨੂੰ ਕੱਢ ਲੈਣ ਦਿਓ ਵੀ ਬਾਹਰ।
ਮੈਂ ਤੈਨੂੰ ਕਵਲ ਇੱਕ ਵਾਰੀ ਵੀ ਕਿਹਾ, ਤੈਨੂੰ ਮੈਂ ਦੋ ਵਾਰੀ ਵੀ ਕਹਿੰਨੀ ਆ, ਬਹੁਤਾ ਹੇਜ ਨਾ ਜਗਾ ਤੇ ਪਿੱਛੇ ਹੋ ਜਾ ਮੇਰੇ ਮੁੰਡੇ ਦੇ।
ਜੇ ਮੈਂ ਫਸਲ ਦੇ ਸਿਰੋਂ ਲਾਉਣਾ ਤੇ ਮੈਂ ਨੂੰਹ ਪੁੱਤ ਕੋ ਬੁਰਾ ਬਣਦਾ, ਤੇ ਜੇ ਨਹੀਂ ਲਾਉਂਦਾ ਤੇ ਇਹਨਾਂ ਮਾਵਾਂ ਧੀਆਂ ਕੋ ਬੁਰਾ ਬਣਦਾ। ਉਹਨਾਂ ਲਾਉਣ ਦਾ ਫਰਜ਼ ਵੀ ਹੈਗਾ ਵਾ ਵੀ ਜੇ ਢਿੱਡੋਂ ਜੰਮੀ ਨਹੀਂ ਤੇ ਨਿੱਕੀ ਜਿਹੀ ਪਾਲੀ ਤੇ ਹੈ ਨਾ।
ਬਹੁਤੀਆਂ ਭੋਲੀਆਂ ਨਾ ਬਣੋ। ਉਹਦੀ ਅੱਖਾਂ ਤੇ ਪਿਆਰ ਦੀ ਪੱਟੀ ਬੱਧੀ ਹੋਊਗਾ, ਪਰ ਮੇਰੀਆਂ ਤੇ ਨਹੀਂ ਬੱਧੀ। ਪਰ ਜਿਹੜਾ ਤੁਸੀਂ ਕਹਿੰਦੀ ਨਾ ਵੀ ਸਾਡੇ ਲਾਗੇ ਆ ਕੇ ਬਵੇ, ਉਹ ਬਹਿਣ ਦੀ ਬਜਾਏ ਤੁਹਾਡੇ ਵੱਲ ਤੇ ਉਹ ਵੇਖੂਗਾ ਵੀ ਨਹੀਂ।
ਭਾਬੀ ਜੀ, ਤੁਸੀਂ ਕਿਉਂ ਇਦਾਂ ਕਰਦੇ ਆ? ਤੁਸੀਂ ਮੈਨੂੰ ਕਦੀ ਆਪਣਾ ਸਮਝਿਆ ਚਾਹੇ ਨਹੀਂ ਸਮਝਿਆ, ਪਰ ਮੈਂ ਉਹਨੂੰ ਆਪਣਾ ਭਤੀਆ ਸਮਝਦੀ ਆ। ਮੈਂ ਉਹਨਾਂ ਕਿੰਨਾ ਲਾਡ ਕਰਦੀ ਆ, ਤੇ ਤੁਸੀਂ ਕਿਉਂ ਇਦਾਂ ਕਰਦੇ ਜੇ?
ਮੈਂ ਇਦਾਂ ਹੀ ਕਰਨੀ ਆ, ਠੀਕ ਆ? ਜਿੱਦਾਂ ਕਰਾਂ ਮੇਰੀ ਮਰਜ਼ੀ ਆ, ਤੁਹਾਡਾ ਕੋਈ ਮਤਲਬ ਨਹੀਂ ਮੇਰੇ ਵਿੱਚ ਬੋਲਣ ਦਾ।
ਰਾਜ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਕੀ ਗੱਲ, ਅਸੀਂ ਤੇਰੇ ਕੁਛ ਨੀ ਗੇ ਲੱਗਦੇ? ਜਿਹੋ ਜਿਹੀਆਂ ਤੂੰ ਗੱਲਾਂ ਕਰਨ ਡਈ ਆ, ਇਹੋ ਜਿਹੀਆਂ ਤਾਂ ਕੋਈ ਵੈਰੀ ਦੁਸ਼ਮਣ ਨਾਲ ਨਹੀਂ ਕਰਦਾ, ਤੇ ਤੂੰ ਤੇ ਹੱਦ ਕਰੀ ਜਾਣ ਡਈ ਆ।
ਮੈਨੂੰ ਤਾਂ ਟੈਨਸ਼ਨ ਲੱਗੀ, ਮੈਨੂੰ ਤਾਂ ਨੀਂਦ ਨਹੀਂ ਆਉਣ ਡਈ। ਜੇ ਰਿਸ਼ਤੇ ਵਾਲੇ ਜਿਹੜੇ ਸੱਦੇ ਸੀ ਉਹਨਾਂ ਹਾਂ ਕਰਤੀ ਤੇ ਮੈਂ ਖਰਚਾ ਇੰਨਾ ਕਿੱਥੋਂ ਲਾਉਣਾ, ਮੈਂ ਕੀ ਕਰੂੰਗਾ? ਧੀ ਧਿਆਣੀ ਹੈਗੀ ਆ, ਕਰਨ ਦਾ ਫਰਜ਼ ਵੀ ਬਣਦਾ ਵਾ। ਧੀਆਂ ਦਾ ਦਿੱਤਾ ਕਿਹੜਾ ਵਿਰਥਾ ਜਾਂਦਾ ਵਾ।
ਗੱਲ ਮੇਰੀ ਹੋਰ ਸੁਣ ਲਾ, ਜੇ ਮੈਂ ਆਸੇ-ਪਾਸੇ ਹੋ ਗਈ ਨਾ, ਜੇ ਕੁੰਡਾ ਖੁੱਲ ਗਿਆ ਤੇ ਮੈਂ ਤੇਰੇ ਹੱਥ ਤੋੜ ਦੇਣੀ ਓ। ਫੇਰ ਨਾ ਆਖੀ ਵੀ ਭਾਬੀ ਨੇ ਮੈਨੂੰ ਆਹ ਬੋਲਿਆ ਈ ਓ।
ਵੇਖ ਕਿਤਾ ਇਹਦੀ ਗਿੱਠ ਲੰਮੀ ਜ਼ਬਾਨ ਲਮਕਦੀ ਆ, ਕਿਤਾ ਇਹਦੀ ਚੱਲਦੀ ਤੁਤਰੀ। ਜੇ ਜਿੰਨੀ ਇਹਦੀ ਜ਼ਬਾਨ ਚੱਲਦੀ, ਜੇ ਇਹਦੇ ਹੱਥ ਚੱਲਣ ਤੇ ਘਰ ਦਾ ਕੁਛ ਬਣ ਨਾ ਜਾਵੇ, ਨਾਲੇ ਵੰਡੇ ਆਉਂਦਾ ਕੰਮ ਆਵੇ, ਉਦੋਂ ਆਖ ਦਿੰਦੀ ਵੀ ਕੁੜੀ ਕਰੇ ਜੋ ਕਰਨਾ ਵਾ।
ਚੱਲ ਉਹ ਤੇ ਛੱਡੋ ਵੀ, ਮੁੰਡੇ ਦਾ ਕੀ ਕਸੂਰ ਵਾ? ਉਹਨੂੰ ਵਿਚਾਰੇ ਨੂੰ ਐਵੇਂ ਕੁੱਟ-ਕੁੱਟ ਕੇ ਤੇ ਅੰਦਰ ਦੇਤਾ ਵਾ।
ਦਿੱਤਾ ਤੇ ਦਿੱਤਾ ਰਹਿਣ ਦੇ, ਉਹਦਾ ਹੀ ਮੁੰਡਾ ਵਾ ਨਾ, ਆਪੇ ਆ ਜਾਂਦਾ ਇਹਦਾ ਖਸਮ ਤੇ ਛਿੱਤਰ ਖਾਊਗੀ ਉਹਦੇ ਕੋਲ, ਸਾਨੂੰ ਕੀ ਲੱਗੇ। ਦਫਾ ਹੋਇਆ ਰਹਿਣ ਦੇ ਤੂੰ ਵੀ, ਜਦੋਂ ਸਾਨੂੰ ਖੋਲਣ ਨਹੀਂ ਦਿੰਦੀ ਤੇ ਅਸੀਂ ਕਰੀਏ।
ਨਾਲੇ ਮੈਨੂੰ ਟੈਨਸ਼ਨ ਪਈ ਆ, ਮੈਂ ਇੰਨੇ ਪੈਸੇ ਲਾਉਂਗਾ ਵੀ ਕਿੱਦਾਂ? ਪੰਜਾਹ ਹਜ਼ਾਰ ਹੋਵੇ, ਲੱਖ ਹੋਵੇ, ਦੋ ਹੋਵੇ, ਚੱਲ ਮੈਂ ਔਖਾ ਸੌਖਾ ਲਾ ਵੀ ਦੇਵਾਂ। ਜੇ ਅਗਲੇ ਆਖਣਗੇ ਵੀ ਸੋਨਾ ਵੀ ਚਾਹੀਦਾ, ਮਿਲਣੀਆਂ ਵੀ ਚਾਹੀਦੀਆਂ, ਤੇ ਮੈਂ ਅੱਠ ਸੱਤ ਲੱਖ ਕਿੱਥੋਂ ਲਾ ਦੇਣਾ? ਮੈਂ ਮੈਨੂੰ ਨੋਹ ਪੁੱਤ ਨਾ ਮੁੜ ਕੇ ਆਖਣਗੇ ਵੀ ਤੂੰ ਸਭ ਕੁਛ ਕੋਈ ਧੀ ਨੂੰ ਦੇ ਦਿੱਤਾ ਵਾ। ਮੇਰੇ ਤੇ ਦਿਮਾਗ ਤੇ ਲੋਡ ਹੀ ਇੰਨਾ ਪੈ ਗਿਆ, ਮੈਨੂੰ ਐਉਂ ਲੱਗਦਾ ਕਿ ਮੇਰੇ ਦਿਮਾਗ ਦੀਆਂ ਨਾੜਾਂ ਹੀ ਆਪਦੀਆਂ ਪਾੜ ਜਾਣੀਆਂ। ਮੈਂ ਤੇ ਇੰਨਾ ਹੈਰਾਨ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ ਹੋਈ। ਨਾ ਰਾਤ ਨੀਂਦ ਆਉਂਦੀ ਆ, ਨਾ ਕੋਈ ਖਾਣ ਨੂੰ ਜੀ ਕਰਦਾ।
ਚੁੱਪ ਕਰ ਕਵਲ, ਕੁਛ ਨਹੀਂ ਹੁੰਦਾ ਮੁੰਡੇ ਨੂੰ, ਉਹਨੇ ਹੁਣੇ ਹੀ ਬਾਹਰ ਕੱਢ ਦੇਣਾ। ਉਹ ਸਾਡੇ ਸਿਰ ਚੜ ਕੇ ਹੀ ਡਈ ਆ, ਸਾਨੂੰ ਖਪਾਉਣ ਤਪਾਉਣ ਡਈ ਆ।
ਵੇਖਾਂ ਕਿੱਦੇ ਨੰਬਰ ਬਣਾਉਣ ਡਈਆਂ, ਮੇਰੇ ਮੁੰਡੇ ਸਾਹਮਣੇ ਲਾਡ ਲਡਾਉਂਦੀਆਂ, ਅਸੀਂ ਤੇ ਤੈਨੂੰ ਖਾਣ ਪੀਣ ਨੂੰ ਦਿੰਨੇ ਆ। ਮੇਰਾ ਮੁੰਡਾ ਫੜ ਕੇ ਤੇ ਕਟਵਾ ਛੱਡਿਆ। ਕਿੱਡੀਆਂ ਹੇਜਲੀਆਂ ਬਣੀਆਂ ਫਿਰਦੀਆਂ ਈ ਮੁੰਡੇ ਦੀਆਂ, ਵਾਹਵਾ ਝਾੜ ਕੀਤੀ ਆ ਤੇ ਬੈਠੀਆਂ ਚੁੰਝਾਂ ਨਾਲ ਚੁੰਝਾਂ ਜੋੜ ਕੇ। ਹੁਣ ਚਾਹੀਦੀ ਵੀ ਏਦਾਂ ਹੀ ਇਹਨਾਂ ਦੇ ਨਾਲ।
ਇਹਦੇ ਇਰਾਦੇ 'ਚ ਇਹ ਗੱਲ ਵਾ ਵੀ ਮੁੰਡੇ ਨਾਲ ਕੂਣ ਨਾ, ਮੁੰਡੇ ਦਾ ਤੇ ਇਹਨੇ ਸਾਹ ਪੀਤਾ ਵਾ, ਮੁੰਡੇ ਦੀ ਇੰਨੀ ਕਬੂਥੀ ਕੀਤੀ ਆ, ਵੇਖਿਆ ਕਿਤੇ ਮੁੰਡੇ ਵੱਲ ਵੇਖਣ ਨੂੰ ਜੀ ਨੀ ਗਾ ਕਰਦਾ, ਕੀ ਹਾਲ ਉਹਦਾ ਇਹਨੇ ਕੀਤਾ ਵਾ। ਤੇ ਕੋਈ ਗੱਲ ਨੀ, ਦੇ ਲੈਂਦੇ ਨਾ ਅੰਦਰ।
ਏਦਾਂ ਕਿੱਦਾਂ ਅੰਦਰ ਦੇ ਲੈਣ? ਮੈਨੂੰ ਦੁੱਖ ਲੱਗਦਾ ਵਾ, ਇੰਨਾ ਹੱਥਾਂ ਨਾਲ ਮੈਂ ਉਹਦਾ ਗੂੰ ਮੂਤ ਧੋਂਦੀ ਰਹੀ ਆ, ਮਾਸਾ ਜਿੰਨੇ ਨੂੰ ਪਾਲਿਆ ਵਾ।
ਮਾਸਾ ਜਿੰਨੇ ਨੂੰ ਪਾਲਿਆ, ਉਹ ਤੇ ਨਹੀਂ ਨਾ ਜਾਣਦੀ ਵੀ ਇਹਨਾਂ ਮਾਸਾ ਜਿੰਨੇ ਨੂੰ ਪਾਲਿਆ ਵਾ। ਵੇਹਨੀ ਆ ਨਾ ਉਹਦੇ ਵੱਲ।
ਰਾਤ ਉੱਠ ਉੱਠ ਕੇ ਤੇ ਦੁੱਧ ਪਿਆਲ ਪਿਆਲ ਕੇ ਤੇ ਵੱਡਾ ਕੀਤਾ ਵਾ।
ਪਿਆਲਦੇ ਰਹੇ ਆ ਦੁੱਧ, ਦਿਨ ਰਾਤ ਨਹੀਂ ਅਸੀਂ ਵੇਖਿਆ, ਪਰ ਉਹਦੇ ਤੇ ਕਿਤੇ ਯਾਦ ਹੀ ਨਹੀਂ ਗਈਆਂ ਵੀ ਕਿ ਇਹ ਪਾਲਦੀਆਂ ਰਹੀਆਂ, ਕੀ ਕਰਦੀਆਂ ਰਹੀਆਂ, ਕੀ ਨਹੀਂ ਕਰਦੀਆਂ ਰਹੀਆਂ। ਉਹ ਆਂਦੀ ਮੈਂ ਹੀ ਪਾਲਿਆ, ਮੈਂ ਹੀ ਸਭ ਕੁਝ ਕਰਦੀ ਰਹੀ ਆ।
ਇਹਦੇ ਵੀ ਉਦੋਂ ਚਾਰ ਵੱਜਣ ਨਾ ਤੇ ਵਾਹਵਾ ਦਸ ਦਿਨ ਇਹਦੇ ਸੌਖੇ ਲੰਘਦੇ ਆ। ਉਹ ਦਾਦੀ ਭੂਆ ਦਾਦੀ ਭੂਆ ਕਰਦਾ ਰਹਿੰਦਾ। ਜਿਹਨੇ ਢਿੱਡੋਂ ਜਨਮ ਦਿੱਤਾ ਉਹਨੂੰ ਕਦੀ ਮਾਂ ਦੇ ਲਾਗੇ ਕਿਤੇ ਬਹਿਣਾ ਨਹੀਂ। ਆਇਆ ਘੜੀ ਕੇ ਬੈਠਾ, ਮੈਂ ਖੇਡਣ ਚੱਲਿਆ, ਬਾਹਰੋਂ ਖੇਡ ਕੇ ਆ ਗਿਆ, ਦਾਦੀ ਕਿੱਥੇ ਆ, ਭੂਆ ਕਿੱਥੇ ਆ? ਕਦੀ ਮੰਮੀ ਨੂੰ ਵੀ ਆਖਿਆ ਵੀ ਮੰਮੀ ਮੈਨੂੰ ਫਲਾਨੀ ਚੀਜ਼ ਦੇ, ਭੂਆ ਕੋ ਮੰਗਣੀ ਆ? ਉਹੋ ਜੀ ਉਹ ਆ ਜਿਹੜੀ ਉਹਨੂੰ ਕੱਢ ਕੱਢ ਕੇ ਚੀਜ਼ਾਂ ਦਿੰਦੀ ਆ, ਕਿੱਡਾ ਕਰਦੀ ਭੂਆ ਦਾ ਲਾਡ। ਜੇ ਤੇ ਨਾ ਬੰਦੇ ਦਾ ਪੁੱਤ ਹੋਊਗਾ ਤੇ ਮੁੜ ਕੇ ਨੀ ਇਹਨਾਂ ਦਾ ਨਾਂ ਲੈਂਦਾ, ਇਹਨਾਂ ਦੇ ਲਾਗੇ ਨਹੀਂ ਮੁੜ ਕੇ ਆ ਕੇ ਬਹਿੰਦਾ, ਲਾਂਭੇ ਲਾਂਭੇ ਹੋ ਕੇ ਜਾਇਆ ਕਰੂਗਾ। ਇਹਦੇ ਸਾਹਮਣੇ ਬੈਠੇ ਵੀ ਹੋਣਗੇ ਨਾ ਤੇ ਕੰਨੀ ਕਸਕਾਊਗਾ ਦੂਜੇ ਬੰਨੇ ਨੂੰ ਹੀ।
ਚੁੱਪ ਕਰ, ਤੂੰ ਨਾ ਟੈਨਸ਼ਨ ਲੈ। ਮੁੰਡਾ ਵੀ ਦੱਸੂਗਾ ਹੀ ਨਾ ਪਿਓ ਨੂੰ ਵੀ ਮੈਨੂੰ ਮਾਰਦੀ ਆ ਤੇ ਮੈਨੂੰ ਅੰਦਰ ਦੇ ਦਿੰਦੀ ਆ। ਉਹਨੇ ਸਾਰੀਆਂ ਹੀ ਗੱਲਾਂ ਦੱਸ ਦੇਣੀਆਂ, ਉਹ ਕਿਹੜਾ ਨਿਆਣਾ ਵਾ। ਇਹਨੂੰ ਤੇ ਡਰ ਹੀ ਨਹੀਂ ਕਿਸੇ ਦਾ, ਖਸਮ ਬਾਹਰ ਵਾ, ਜੋ ਫੋਨ ਤੇ ਗੱਲਾਂ ਦੱਸਦੀ ਉਹੋ ਹੀ ਉਹ ਸੱਚ ਮੰਨ ਲੈਂਦਾ। ਉਹਨੇ ਸਾਡੀਆਂ ਥੋੜੀਆਂ ਸੱਚ ਮੰਨਣੀਆਂ, ਮੰਨਣੀ ਤੇ ਇਹਦੀ ਆ ਜੋ ਆਖੂ। ਪਹਿਲੀ ਗੱਲ ਤੇ ਉਹਨੇ ਬੂਹਾ ਖੋਲ ਦੇਣਾ ਵਾ, ਤੇ ਜੇ ਨਾ ਨਾ ਖੋਲੂ ਤੂੰ ਖੋਲਣ ਨਾ ਜਾਵੀਂ। ਅੱਗੇ ਉਹਨੇ ਤੈਨੂੰ ਕਿੱਦਾਂ ਕਿਹਾ ਵੀ ਤੇਰੇ ਮੈਂ ਹੱਥ ਤੋੜ ਦੇਣੇ ਆ, ਤੇ ਜੇ ਤੇਰੇ ਨਾਲ ਕੋਈ ਹੱਥ ਚਲਾਕੀ ਕੀਤੀ ਨਾ ਫੇਰ ਮੇਥੋਂ ਬੁਰਾ ਕੋਈ ਨਹੀਂ ਓ, ਮੈਂ ਨੀ ਓ ਜਰਨੀਆਂ ਹੋਣਾ।
ਏਦਾਂ ਕਿੱਦਾਂ ਨਾ ਮੰਮੀ ਬੂਹਾ ਖੋਲਾਂ ਵੀ, ਨਿਆਣਾ ਸਕੂਲੋਂ ਆਇਆ ਵਾ, ਉਦੋਂ ਦਾ ਉਹ ਭੁੱਖਾ ਵਾ, ਕਿਤੇ ਉਹਨੂੰ ਮਾਸਾ ਉਹ ਬਿਸਕੁਟ ਭੁਜੀਆ ਨੀ ਖਾਣ ਦਿੱਤਾ ਵੀ, ਤੇ ਮੇਰੇ ਕੋ ਨੀ ਵੇਖ ਕੇ ਜਰਿਆ ਜਾਂਦਾ, ਮੈਂ ਤੇ ਜਾ ਕੇ ਲੱਗੀ ਆ ਬੂਹਾ ਖੋਲਣ ਤੇ ਉਹਨੂੰ ਰੋਟੀ ਦੇਣੀ ਆ।
ਬੂਹਾ ਨਹੀਂ ਖੋਲਣਾ ਜਦੋਂ ਮੈਂ ਤੈਨੂੰ ਆਖੀ ਜਾਨੀ ਆ, ਜੇ ਫੇਰ ਤੇਰੇ ਦੁਆਲੇ ਅੱਗੇ ਉਹਨੇ ਤੈਨੂੰ ਕਿੱਦਾਂ ਮੰਜੀ ਤੇ ਸੁੱਟਿਆ ਸੀਗਾ।
ਮੈਨੂੰ ਭਾਬੀ ਜੋ ਮਰਜ਼ੀ ਕਰ ਲੈ, ਮੈਨੂੰ ਭਾਵੇਂ ਮਾਰ ਦੇ, ਮੈਨੂੰ ਵੱਢ ਦੇ, ਮੈਂ ਆਪਣਾ ਜਰ ਲੂੰਗੀ, ਪਰ ਉਹ ਮੁੰਡੇ ਵੱਲ ਵੇਖ ਕੇ ਨੀ ਮੇਰੇ ਕੋ ਰਿਹਾ ਜਾਂਦਾ।
ਜੇ ਸੱਟ ਪੇਟ ਤੇਰੇ ਵੀ ਲੱਗ ਜੀ ਤੇ ਤੈਨੂੰ ਕਿੰਨੇ ਖੜਨਾ ਵਾ?
ਲੱਗਦੀ ਤੇ ਲੱਗ ਜੇ, ਖਸਮਾਂ ਨੂੰ ਖਾਂਦਾ ਜਾ ਕੇ ਮਾਰ ਦੇ ਮੈਨੂੰ ਭਾਵੇਂ।
ਕੁਛ ਨੀ ਹਾਲੇ ਵੀ ਨੀ ਕੁੜੀ ਜਰਦੀ, ਮੈਂ ਦੱਸ ਕੀ ਕਰਾਂ, ਹੌਸਲਾ ਹੀ ਨੀ ਕਿਤੇ ਕਰਦੀ। ਇਹਨੂੰ ਜ਼ਿਆਦਾ ਵਾ, ਉਹਦਾ ਮੁੰਡਾ ਉਹਨੂੰ ਕੋਈ ਫਿਕਰ ਨੀਗਾ ਵੀ ਚਾਹੇ ਮੈਂ ਰੋਟੀ ਦੇਣੀ ਚਾਹੇ ਮੈਂ ਕੀ ਕਰਨਾ ਕੀ ਨਹੀਂ। ਇਹ ਨੱਠ ਨੱਠ ਜਾਂਦੀ ਉਹਨੂੰ, ਕਰਵਾਉਂਦੀ ਰਿਹਾ ਕਰ ਨਾਲ, ਮੈਨੂੰ ਵੀ ਬੁਰੀਆਂ ਬਣਾਉਣੀ ਆ। ਕਬਲ ਖਵਾਲਤੀ ਰੋਟੀ ਜਸ਼ਨ ਨੂੰ?
ਹਾਂਜੀ। ਨਹੀਂ ਮੰਮੀ, ਭਾਬੀ ਜਾਗਣ ਡਏ ਸੀ, ਤੁਰੇ ਫਿਰਨ ਡਏ ਇੱਥੇ, ਤੇ ਮੈਂ ਕਿਹਾ ਹੁਣ ਇਹਨਾਂ ਨੇ ਲੰਮੇ ਪੈ ਜਾਣਾ ਵਾ, ਘੜੀ ਕੁ ਪੈਂਦੇ ਹੁੰਦੇ ਦੁਪਹਿਰੇ, ਤੇ ਫਿਰ ਮੈਂ ਨਾ ਜਸ਼ਨ ਨੂੰ ਰੋਟੀ ਖਵਾਲ ਦੂੰਗੀ, ਉਹਨੂੰ ਨਾ ਪਤਾ ਲੱਗਣ ਦਊਂਗੀ, ਹੌਲੀ ਜਿਹੀ ਕੁੰਡਾ ਖੋਲ ਕੇ ਫਿਰ ਓਦਾਂ ਹੀ ਬੰਦ ਕਰ ਦੂੰਗੀ।
ਡੈਡੀ ਨਾ ਜਾਂ ਉਹਦੇ ਬੰਬੀ ਨੂੰ ਚਲ ਗਏ ਆ ਤੇ ਜਾਂ ਕਿਤੇ ਹਵੇਲੀ ਵੱਲ ਹੋਣੇ ਆ, ਵਿਹੜੇ ਤੇ ਨੀ ਗੇ ਕਿਤੇ ਵੀ ਦਿਖਦੇ। ਪਰ ਜਿੰਨੀ ਇਹਨਾਂ ਦੀ ਮੈਂ ਕੁੱਤੇ ਖਾਣੀ ਕਰਤੀ ਆ ਨਾ, ਇਹ ਨਹੀਂ ਮੇਰੇ ਵੱਲ ਝਾਕਦੀਆਂ ਹੁਣ। ਚੱਲ ਹੁਣ ਏਦਾਂ ਕਰਦੀ ਆ, ਦੁੱਧ ਕੱਢਾਂ ਮਲਾਈ ਵਾਲਾ ਤੇ ਕਾੜ ਕੇ ਗਲਾਸ ਭਰ ਕੇ ਪੀਣੀ, ਵਿੱਚ ਪਾਉਣੀ ਖੰਡ ਤੇ ਹਰੀ ਇਲਾਇਚੀ ਪਾ ਕੇ ਨਾ ਬਣਾ ਕੇ ਪੀਣੀ ਮਜ਼ੇ ਜਿਹਦੇ ਨਾਲ ਬਹਿ ਕੇ ਬੱਖਾ ਸੱਟ ਕੇ।
ਇਹ ਨੀ ਕਿਸੇ ਦੀ ਸਕੀ, ਇਹਨੂੰ ਆਪਣੇ ਢਿੱਡ ਨਾਲ ਵਾਸਤਾ ਵਾ ਤੇ ਚਾਹੇ ਪੈਸੇ ਦਾ ਹੰਕਾਰ ਮਾਰਨ ਡਿਆ ਈ ਓ ਇਹਨੂੰ।
ਪਤਾ ਨੀ ਇਹ ਕਿੱਦਾਂ ਦੀ ਮਾਂ ਵਾ ਕਲਯੁਗੀ ਜੀ, ਸਾਨੂੰ ਇੰਨਾ ਦੁੱਖ ਆਉਂਦਾ, ਇਹਨੂੰ ਪਤਾ ਨੀ ਕਿਉਂ ਨਹੀਂ ਆਉਂਦਾ ਵੀ।
ਨਹੀਂ ਤੇ ਧੀਆਂ ਪੁੱਤਾਂ ਦੇ ਨਾਲ ਮਾਵਾਂ ਮਰਦੀਆਂ ਹੀ ਜਾਂਦੀਆਂ ਵਾ, ਇਹਨੂੰ ਕੋਈ ਫਿਕਰ ਫਾਕਾ ਹੀ ਨਹੀਂਗਾ ਵੀ ਮੇਰਾ ਪੁੱਤ ਭੁੱਖਾ ਭਾਣਾ ਅੰਦਰ ਵਾ।
ਕੀ ਪਤਾ ਗੁੱਸਾ ਹੜ ਤੇ ਕੱਢਦਾ ਵਾ, ਹੁਣ ਥੋੜੀ ਟਾਲੀ ਜਾਵੇ ਵੀ।
ਟਲਣਾ ਨੀਗਾ ਇਹਨੇ, ਮੈਨੂੰ ਪਤਾ ਵਾ, ਜੋ ਮਰਜ਼ੀ ਤੂੰ ਕਰਕੇ ਵੇਖ ਲੈ, ਨਹੀਂ ਟਲਣਾ ਇਹਨੇ।
ਮੰਮੀ ਮੰਨਿਆ ਅਸੀਂ ਦੋਵੇਂ ਤੇ ਬੇਗਾਨੀਆਂ ਵਾ, ਸਾਨੂੰ ਭਾਬੀ ਆਪਣਾ ਨਹੀਂ ਸਮਝਦੀ, ਉਹ ਤੇ ਉਹਦਾ ਢਿੱਡੋਂ ਜੰਮਿਆ ਵਾ ਨਾ, ਉਹ ਤੇ ਥੋੜਾ ਬਹੁਤਾ ਤਰਸ ਕਰਿਆ ਕਰਨ।
ਉਹਨੂੰ ਕੋਈ ਹੈ ਫਿਕਰ? ਵੇਖ ਲਾ ਕਿ ਤਾਂ ਨਹਾ ਧੋ ਕੇ ਲਿੰਬ ਪੋਚ ਕੇ ਰੋਟੀ ਪਾਣੀ ਖਾ ਕੇ ਤੇ ਕਿੱਦਾਂ ਅੰਦਰ ਪੱਖੇ ਥੱਲੇ ਪੈ ਗਈ ਆ। ਉਹਨੂੰ ਕੋਈ ਫਿਕਰ ਨਹੀਂ ਵੀ ਮੇਰਾ ਮੁੰਡਾ ਅੰਦਰ ਵਾ, ਚਾਹੇ ਉਹਨੇ ਕੁਛ ਖਾਧਾ ਚਾਹੇ ਨਹੀਂ ਖਾਧਾ।
ਨਹੀਂ ਨਾ ਜਸ਼ਨ ਨੂੰ ਦੇ ਦੇਣੀ ਆ ਘੁੱਟ, ਇਹਨਾਂ ਕਿਹੜਾ ਮੇਰੇ ਵੱਲ ਵੇਖਣਾ ਵਾ, ਨਾਲੇ ਇਹਨਾਂ ਨੂੰ ਕੀ ਪਤਾ ਲੱਗਣ ਡਿਆ ਵਾ ਵੀ ਸਾਡਾ ਕਰਕੇ ਮੁੰਡੇ ਦੀ ਝਾੜ ਕੀਤੀ ਆ। ਚੁੱਪ ਕਰਕੇ ਨਾ ਅੰਦਰ ਦੇ ਦੇਣੀ ਆ ਘੁੱਟ ਕੇ ਦੁੱਧ ਉਹਨੂੰ ਵੀ। ਚੱਲ ਦੁੱਧ ਹੋ ਜੇ ਗਰਮ ਤੇ ਮੈਂ ਜਸ਼ਨ ਨੂੰ ਦੇ ਕੇ ਆਵਾਂ ਨਾਲੇ।